ਅੱਛਾ ਹੀ ਲੱਗਦਾ ਜੀ, ਪੋਜ਼ਿਟਿਵ ਹੈ ਸਾਰਿਆਂ ਦਾ ਇੱਥੇ ਆ ਕੇ ਸਾਰਾ ਪੋਜ਼ਿਟਿਵ ਲੱਗ ਰਿਹਾ। ਇੰਨੇ ਦਿਨਾਂ ਦਾ ਅਸੀਂ ਲੱਗੇ ਹੋਏ ਹਾਂ ਗਰਾਊਂਡ 'ਚ, ਫੀਲਡ 'ਚ ਜਾ ਰਹੇ ਹਾਂ ਤੇ ਪਤਾ ਲੱਗ ਰਿਹਾ ਉੱਥੇ ਕਾਫੀ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਾਰਿਆਂ ਤੋਂ। ਅੱਗੇ ਦੇਖੋ।
ਲੱਗਦਾ ਸੀ ਵੀ ਇੰਨੀ ਮਿਹਨਤ ਹੋ ਰਹੀ ਹੈ, ਹਮੇਸ਼ਾ ਮੀਤ ਨੂੰ ਪਿਆਰ ਮਿਲਿਆ, ਅੱਜ ਤੀਸਰੀ ਵਾਰ ਇਲੈਕਸ਼ਨ ਦੇ ਵਿੱਚ ਮੀਤ ਅੱਜ ਫੇਰ ਮੈਦਾਨ ਦੇ ਵਿੱਚ ਨੇ।
ਹਾਂਜੀ, ਬਹੁਤ ਪਿਆਰ ਮਿਲਿਆ। ਮੇਰੇ ਮੇਰੇ ਲਈ ਇੱਕ ਬਹੁਤ ਪ੍ਰਾਊਡ ਦੀ ਫੀਲਿੰਗ ਹੈ ਕਿ ਮੈਂ ਪਹਿਲੀ ਵਾਰ ਅੱਜ ਪੰਜਾਬ 'ਚ ਵੋਟ ਕੀਤਾ ਹੈ, ਪਾਇਆ ਹੈ ਤੇ ਉਹ ਵੀ ਮੇਰੇ ਹਸਬੰਡ ਲਈ ਪਾਇਆ ਹੈ ਤੇ I'm very proud of that.
ਕੀ ਲੱਗਦਾ ਵੀ ਚਾਰ ਤਰੀਕ ਨੂੰ ਕੀ ਰਿਜ਼ਲਟ ਆਉਣਾ?
ਅੱਛਾ ਹੀ ਹੋਏਗਾ ਜੀ, ਵਾਹਿਗੁਰੂ ਮਿਹਰ ਕਰੇ ਤੇ ਅੱਛਾ ਹੀ ਹੋਏਗਾ। ਰਿਸਪੌਂਸ ਵੀ ਸਾਰੇ ਲੋਕਾਂ ਦਾ ਇੱਥੇ ਆ ਕੇ ਅੱਛਾ ਹੀ ਲੱਗ ਰਿਹਾ ਹੈ, ਵਧੀਆ ਹੀ ਹੋਏਗਾ ਜੋ ਹੋਏਗਾ।
ਕਿਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਅਹ, ਦੇਖਿਆ ਕਿ ਅਹ, ਇਸ ਵਾਰ ਜਿਵੇਂ ਚੋਣ ਕੈਂਪੇਨ ਕਰਦੇ ਰਹੇ, ਸਵੇਰ ਤੋਂ ਸ਼ਾਮ ਤੱਕ ਜਾਂਦੇ,
ਹਾਂਜੀ, ਪੂਰੇ ਦਿਨ ਹੈਕਟਿਕ ਹੁੰਦਾ ਸੀ ਜੀ। ਮੈਂ ਪਹਿਲੀ ਵਾਰ ਦੇਖਾ ਇੰਨਾ ਜ਼ਿਆਦਾ ਇੱਥੇ ਆ ਕੇ ਕਿ ਮੈਂ ਕਿਉਂਕਿ ਡਿਫਰੈਂਟ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੀ ਸੀ, ਇੱਥੇ ਆ ਕੇ ਪੋਲਿਟਿਕਸ 'ਚ ਆ ਕੇ ਪਤਾ ਲੱਗਦਾ ਹੈ ਕਿ ਕਿੰਨਾ ਮਿਹਨਤ ਹੁੰਦੀ ਹੈ, ਕਿੰਨੇ ਦਿਨ ਰਾਤ ਕਰਨੇ ਪੈਂਦੇ ਨੇ ਇੱਥੇ ਆ ਕੇ। ਬਸ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਅੱਜ ਜਿਵੇਂ ਗਰਮੀ ਵੀ ਹੈ ਤੇ ਅੱਜ VOTING ਨੂੰ ਲੈ ਕੇ?
ਬਸ ਅੱਜ ਲੋਕ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਬਸ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਤੁਸੀਂ ਆਓ, ਤੁਸੀਂ ਇਹਨਾਂ ਨੂੰ ਵੋਟ ਪਾਓ। Thank you.
ਅਹ, ਕਿੰਨੀ ਕੁ ਤੁਸੀਂ ਮਤਲਬ ਕਿ ਫਾਈਟ ਮੰਨਦੇ ਹੋ ਮੀਤ ਜੀ ਦੀ?
ਨਹੀਂ ਜੀ, ਪੋਜ਼ਿਟਿਵ ਹੀ ਹੈ ਜਿਹੜਾ ਹੈ, ਪੋਜ਼ਿਟਿਵ ਹੀ ਹੋਊ।
ਦੇਖੋ ਜੀ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ, ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਆ ਉਹ ਆਪਣੀ ਕਾਸਟ ਕਰੀਏ। ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ, ਕਿਉਂਕਿ ਅਸੀਂ ਤਾਂ ਸਿਰਫ ਕਹਿ ਲਓ ਵੀ ਪੰਦਰਾਂ ਮਿੰਟ, ਅੱਧੇ ਘੰਟੇ ਦੀ ਘੰਟੇ ਦੀ ਗਰਮੀ ਝੱਲਣੀ ਹੈ, ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੀ ਖਾਤਰ ਕਈ ਮਾਵਾਂ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ। ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਵਰਗੇ ਕਿੰਨੇ ਇੱਦਾਂ ਦੇ ਨੌਜਵਾਨ ਨੇ ਜਿਹੜੇ ਕਹਿ ਲਓ ਵੀ ਫਾਂਸੀਆਂ ਤੇ ਚੜ੍ਹੇ ਆ, ਸਿਰਫ ਵੀ ਦੇਸ਼ ਆਜ਼ਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ। ਦੇਖੋ, ਮੈਂ ਕੱਲਾ ਕੱਲਾ ਮੀਤ ਹੇਅਰ ਹੈ ਜਿਹੜਾ ਅੱਜ ਸੰਗਰੂਰ 'ਚ ਵੋਟ ਪਾ ਰਿਹਾ, ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲੇ ਤਰਾਸੀ ਨੰਬਰ ਪੋਲਿੰਗ ਏਜੰਟ ਹੈ। ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪਦਾ ਸੰਗਰੂਰ 'ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ। ਮੇਰਾ ਤਰਾਸੀ ਨੰਬਰ ਆ ਬਰਨਾਲੇ ਐਸ ਡੀ ਕਾਲਜ 'ਚ। ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ, ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ, ਕਿਉਂਕਿ ਢਾਈ ਢਾਈ ਸੌ ਕਿਲੋਮੀਟਰ ਮੈਨੂੰ ਲੱਗਦਾ ਹੋ ਸਕਦਾ ਜਾਣ ਹੀ ਨਾ, ਹਨਾ। ਤੇ ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜੀ ਵੋਟ ਪਾਓ।
ਆਪਦੀ ਵੋਟ ਪਾਉਂਦੇ
ਸੋ ਆਪਦੀ ਵੋਟ ਮੈਨੂੰ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ, ਹਨਾ।
ਬੋਲੀ ਨਹੀਂ।
ਤੇ ਉਹ ਮੈਂ ਇਹੀ ਉਹੀ ਕਹਿਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ।
ਮੀਤ ਹਲਕੇ 'ਚ ਹਮੇਸ਼ਾ ਪਿਆਰ।
ਦੇਖੋ, ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਵਾਰੀ ਕਹਿ ਚੁੱਕਿਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਰਜ ਕਰੂਗੀ। ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ, ਭਾਸ਼ਣਾਂ 'ਚ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ, ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ। ਪਿਛਲੀ ਵਾਰੀ ਥੋੜ੍ਹੀ ਜਿਹੀ ਕਹਿ ਲਓ ਵੀ ਸਾਡੇ ਵੱਲੋਂ ਕੱਚ ਰਹਿ ਗਈ ਸੀ, ਜ਼ੋਰ ਨਹੀਂ ਲਾਇਆ ਤੇ ਬੜੇ ਇੱਕ ਪਰਸੈਂਟ ਦੇ ਫਰਕ ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ। ਹੁਣ ਤੁਸੀਂ ਦੇਖੋ ਵੀ ਪੰਜ ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ, ਜ਼ੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮੈਨੂੰ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਹੋਊਗੀ।